ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ ਟਾਈਟਲ 'ਚ, ਠੀਕ ਹੈ ਨਾ? ਤੇ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮਨਜੀਤ ਸਿੰਘ।
ਪਿੰਡ?
ਘੁਣਸ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ।
ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਸੱਤ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਚੈੱਕ ਪਾਸ ਆ ਜੀ।
ਹਾਂਜੀ।
ਤੇ ਪੂਰੀ ਠੰਡੀ ਸੀਲ ਹੈ ਜੀ।
ਠੀਕ ਆ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਸੱਤ ਮਹੀਨੇ ਦੀ ਗੱਭਣ।
ਹਾਂਜੀ।
ਠੀਕ ਹੈ ਜੀ। ਲੋ ਭਰਾ।
ਪੂਰੀ ਠੰਡੀ ਸੀਲ ਹੈ ਜੀ।
ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਇਹਨੂੰ, ਗੇੜਾ ਦਵਾ ਦੋ ਮਾੜਾ ਜਿਹਾ। ਲੋ ਜੀ, ਚੰਗੀ ਪਲੀ ਪਲੋਸੀ ਭਰਾ, ਠੀਕ ਹੈ ਨਾ? ਲੋ ਜੀ, ਲੇਵਾ ਤੁਸੀਂ ਦੇਖ ਸਕਦੇ ਹੋ, ਢਿੱਲਾ ਢੁੱਲਾ ਬਹੁਤ ਪਈਆਂ ਕਰਮਾਂ ਵਾਲੀਆਂ। ਤੋਰ ਦੇ ਭਰਾ, ਤੋਰ ਦੇ। ਲੋ ਜੀ, ਮੋੜ ਦੇ, ਮੋੜ ਦੇ ਬਾਈ, ਇਧਰੋਂ ਇੱਥੇ ਮੋੜ ਦੇ, ਬਸ ਅੰਦਰ ਲਿਜਾਣ ਦੀ ਲੋੜ ਨੀ। ਮੋੜ ਲੈ, ਮੋੜ ਲੈ, ਮੋੜ ਲੈ, ਅੰਦਰ ਨੂੰ ਚੱਲ ਗਈ ਆ। ਬਾਹਰ ਭੇੜ ਦੋ, ਨਹੀਂ ਬਾਹਰ ਤੈਨੂੰ। ਲੋ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਠੀਕ ਹੈ। ਲੋ ਜੀ, ਬੰਦ ਜੀ, ਬੰਦ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਰੇਟ ਫੋਨ ਤੇ, ਠੀਕ ਹੈ ਨਾ? ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੂਜੇ ਸੂਏ ਸੂਣਾ ਜੀ।
ਹਾਂਜੀ।
ਟੀਕਾ ਭਰਾਇਆ ਹੋਇਆ ਇਹਦਾ ਜੀ, ਤੀਹ ਦਿਨ ਹੋ ਗਏ ਜੀ।
ਠੀਕ ਆ।
ਦੋ ਕਿਲੋ ਦੁੱਧ ਦਿੰਦੀ ਹੈ ਜੀ।
ਦੋ ਕਿਲੋ ਦੁੱਧ ਆ।
ਹਾਂਜੀ।
ਤੇ ਟੀਕਾ ਭਰਾਵਾ?
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ?
ਇਹ ਤੀਹ ਇਕੱਤੀ ਦਿਨ ਹੋ ਗਏ ਹੋਣਗੇ ਜੀ।
ਤੀਹ ਇਕੱਤੀ ਦਿਨ ਹੋ ਗਏ। ਠੀਕ ਹੈ।
ਹਾਂਜੀ।
ਲੋ ਭਰਾ।
ਇਹ ਵੀ ਠੰਡੀ ਸੀਲ ਹੈ ਪੂਰੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਤੋਰ ਦੋ ਭਰਾ।
ਠੀਕ ਹੈ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਟੀਕਾ ਬਾਈ ਕਹਿੰਦੇ ਭਰਾਇਆ ਵਾ। ਠੀਕ ਹੈ ਜੀ, ਦੂਜੇ ਸੂਏ। ਲੋ ਜੀ, ਲਿਓ ਲਿਓ ਲਿਓ, ਥੋੜੀਆਂ ਖੱਟਰ ਹੁੰਦੀਆਂ ਇਹ। ਬਾ ਬੰਨ ਦੋ, ਬੰਨ ਦੋ, ਤੋਰੀ ਦਿਖਾਉਣਾ ਸੀ ਜੀ ਬਸ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਅਹ ਦੋਨਾਂ ਵੇਲਿਆਂ ਦਾ ਦੋ ਕਿਲੋ ਆ ਕਿ ਇੱਕ ਵੇਲੇ ਦਾ ਦੋ ਕਿਲੋ ਜੀ?
ਇਹ ਜੀ ਦੋਹਾਂ ਵੇਲਾਂ ਦਾ ਦੋ ਕਿਲੋ ਜੀ।
ਦੋਨਾਂ ਵੇਲੇ ਕਿਲੋ ਕਿਲੋ ਕੁ ਦਿੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਇਹਦਾ ਵੀ।
ਰੇਟ ਫੋਨ ਤੇ। ਠੀਕ ਹੈ ਜੀ, ਠੀਕ।
ਹਾਂਜੀ।